ਹਾਂਜੀ ਦੋਸਤੋ, ਅੱਜ ਦੀ ਆਪਾਂ ਵੀਡੀਓ ਕਵਰ ਕਰਦੇ ਪਏ ਪਿੰਡ ਬੁਰਜ ਮਹਿਮਾ, ਜ਼ਿਲ੍ਹਾ ਬਠਿੰਡਾ, 98 26 700। ਜੋ ਸਾਹਮਣੇ ਸਕਰੀਨ ਤੇ ਆਪਾਂ ਬੈੜ ਦੇਖਦੇ ਪਏ ਹਾਂ, ਤੀਜਾ ਸੂਆ ਸੂਈ ਹੋਈ ਆ। ਅੱਜ ਸੂਈ ਨੂੰ ਇਹਨੂੰ 7 ਦਿਨ ਹੋ ਚੁੱਕੇ ਹੈਗੇ ਤੇ ਦੁੱਧ ਇਸ ਵਕਤ ਵੀਰ ਕਹਿੰਦਾ 28 ਲੀਟਰ ਜਮਾ ਨੈਟ ਮੈਨ ਦਾ ਹਾਜ਼ਰ ਆ, 14 ਲੀਟਰ ਪਰ ਟਾਈਮ ਦਾ, ਜਿਹੜਾ ਮਰਜ਼ੀ ਵੀਰ ਚੋ ਸਕਦਾ। ਤੀਸਰਾ ਸੂਆ ਸੂਈ ਆ, 7 ਦਿਨ ਹੋ ਗਏ ਸੂਈ ਨੂੰ, ਬੱਚਾ ਮੇਲ ਕਾਫ ਆ, ਨਾੜੂਆ ਦੇਖ ਸਕਦੇ ਹੋ ਬੱਚੇ ਦਾ ਨਾਲ ਆ। 28 ਤੋਂ 29 ਲੀਟਰ ਦੁੱਧ ਜਮਾ ਨੈਟ ਮੈਨ ਦਾ ਹਾਜ਼ਰ ਆ। ਪਿੰਡ ਬੁਰਜ ਮਹਿਮਾ ਗੋਨਿਆਣੇ ਦੇ ਨਜ਼ਦੀਕ ਪੈ ਗਿਆ, ਬਠਿੰਡੇ ਜ਼ਿਲ੍ਹੇ ਦਾ ਇਹ ਪਿੰਡ ਹੈਗਾ। ਸੋ ਘਰੇਲੂ ਵਹਿੜਾ ਵੀਰਾਂ ਦੀ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਸੋ ਥਣ ਹਵਾਨਾ ਦੇਖੋ, ਸੋਹਣਾ ਸਾਫ ਸੁਥਰਾ, ਚਾਹੇ ਵੀਰ ਕਹਿੰਦਾ ਮਸ਼ੀਨੀ ਚਵਾਈ ਕਰ ਲਓ, ਚਾਹੇ ਹੱਥੀ, ਦੋਨੇ ਟਾਈਪ ਦਾ ਵਹਿੜ ਦੇ ਥਣ ਲੱਗਿਆ ਵਾ। ਸੋ ਵੱਡੀ ਬੁੱਢੀ ਦੇਖੋ, ਵਹਿੜ ਚੰਗੀ ਆ, ਰਾਜੀ ਸਮੀ ਪਲੀ ਹੈਗੀ, ਘਰੇਲੂ ਵਹਿੜ ਆ ਤੇ ਮੁੱਲ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ, ਫੋਨ ਤੇ ਕਰਾਂਗੇ। ਸੋ ਤੋਰਾ ਵਗੈਰਾ ਚੈੱਕ ਕਰੋ ਵਹਿੜ ਦਾ, ਸੋਹਣਾ ਸਾਫ ਸੁਥਰਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਸੋਹਣੀ ਬਾਡੀ ਬਣਤਰ ਦੇ ਵਿੱਚ ਆ। ਸੋ ਖਰੀਦਣ ਲਈ ਤੁਸੀਂ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ, 98773 26779, ਏਰੀਆ ਬਠਿੰਡਾ ਆ ਗਿਆ ਵੀਰਾਂ ਦਾ।